ਸਰ ਜੀ, ਲਾਈਟ ਆ ਗਈ ਜੀ, ਲਾਈਟ।
ओ कोई नहीं, लाइट क्या करना, अभी अपने लिए तो लाइट
ਇੱਥੇ ਸਹੀ ਹੈ ਯਾਰ।
ਸਹੀ ਹੈ ਇੱਥੇ।
बड़ा हाँ, ਇੱਥੇ ਮਸਤ।
ਜਿਵੇਂ ਅਸੀਂ ਪਏ ਤੇ ਹੁਣ ਲਾਈਟ ਆ ਗਈ ਬਈ, ਪਰ ਸਾਨੂੰ ਤਾਂ ਕੋਈ ਫਾਇਦਾ ਨਹੀਂ ਲਾਈਟ ਆਈ ਦਾ, ਕਿਉਂਕਿ ਅੰਦਰ ਤਾਂ ਬਹੁਤ ਗਰਮੀ ਹੈਗੀ। ਤੁਸੀਂ ਅੰਦਰ ਵਗ ਜਾਓ ਜੀ, ਤੁਹਾਡੇ ਕੋਲ ਏਸੀ ਆ।
नहीं नहीं, आप जहाँ सोओगे मैं भी वहीं सो जाऊंगा।
ਅਸੀਂ ਤਾਂ ਇੱਥੇ ਹੀ ਕੱਟ ਲਾਂਗੇ ਰਾਤ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਏ ਜੀ ਆਪਾਂ ਗਰਾਊਂਡ 'ਚ, ਲਾ ਲਈਏ ਜਿਮ। ਨਾ ਹੀ ਤਾਂ ਮਨੀ ਆਇਆ ਬਾਈ ਤੇ ਨਾ ਹੀ ਆਇਆ ਲਵੀ। ਨਾ ਮੇਰੇ ਫੋਨ 'ਚ ਪੈਸੇ ਆ, ਨਾ ਮੈਨੂੰ ਫੋਨ ਆਉਂਦਾ ਤੇ ਨਾ ਜਾਂਦਾਗਾ। ਮੈਂ ਉਹਨਾਂ ਨੂੰ ਕਿਹਾ ਸੀ ਆ ਜਾਓ ਟਾਈਮ ਨਾਲ, ਪਰ ਹਜੇ ਆਏ ਨਹੀਂ। ਅੱਜ ਆਪਾਂ ਗੱਡੀ ਫਾਰਚੂਨਰ ਤੇ ਆਪਣੀ ਤੇ ਆਏ ਆ। ਇਹ ਗੱਡੀ ਬਾਈ ਇਹਨੂੰ ਬਹੁਤ ਸਾਲ ਹੋ ਗਏ। ਇਹ ਮੈਨੂੰ ਪੰਜਵੀਂ ਕਲਾਸ 'ਚ ਸੀ, ਪਤਾ ਨਹੀਂ ਮੈਂ ਉਦੋਂ ਅੱਠਵੀਂ 'ਚ ਸੀਗਾ, ਬੋਰਡ ਦੀ ਕਲਾਸ ਸੀਗੀ, ਦੋਨੋਂ ਹੀ ਹੈ ਤਾਂ ਬੋਰਡ ਦੀਆਂ ਸੀ, ਪੰਜਵੀਂ ਵੀ ਅੱਠਵੀਂ ਵੀ। ਤੇ ਉਦੋਂ ਡੈਡੀ ਨੇ ਕਿਹਾ ਸੀ, ਕਹਿੰਦਾ ਪਾਸ ਹੋ ਜੀ, ਕਹਿੰਦਾ ਦਵਾਉਂਗਾ, ਕਹਿੰਦਾ ਸਾਈਕਲ। ਤੇ ਮੈਂ ਪਾਸ ਤਾਂ ਹੋ ਗਿਆ, ਫਿਰ ਦਵਾਉਂਦੇ ਨਹੀਂ ਸੀਗੇ। ਤੇ ਫਿਰ ਮੈਂ ਪਾ ਲਿਆ ਘਰੇ ਰੌਲਾ, ਫਿਰ ਉਦੋਂ ਦਵਾਇਆ ਸੀ। ਘੱਟੋ ਘੱਟ ਮੈਂ ਲੱਗਦਾ ਇਹਨੂੰ ਹੋ ਗਏ ਦਸ ਬਾਰਾਂ ਸਾਲ ਇਹ ਗੱਡੀ ਨੂੰ। ਕੱਲ ਕੱਲ ਫਾਰਚੂਨਰ 'ਚ ਹਵਾ ਅੱਜ ਹੀ ਭਰਾਈ ਆ, ਤਾਂ ਹੀ ਅੱਜ ਇਹ ਚੱਕ ਲਿਆ ਮੈਂ ਗੱਡੀ ਨੂੰ। ਫਾਰਚੂਨਰ ਹੈ ਇਹ ਆਪਣੀ, ਇੱਕ ਬ੍ਰੇਕ ਹੈ ਨਹੀਂ ਵਿਚਾਰੀ ਦੇ। ਕਰਤੀ ਜਿੰਮ ਟੇਢੀ।
ਕਰਤੀ ਕਰਤੀ, ਹੁਣ ਬਸ ਟੋਡੂ ਹੈ ਜਿਹੜਾ।
ਸਾਹ ਸ- ਸਾਹਾ ਨਿਕਲਿਆ ਤਾਂ ਕੁੱਤੀ ਮਤਾਈ ਮਰ ਗਈ। ਮਸਾਂ ਅੱਜ ਸਪੀਕਰ ਜਿਹਾ ਲਿਆਇਆ ਸੀ ਆਹ ਲੰਡੂ ਜਿਹਾ, ਤੇ ਇਹਦੀ ਬੈਟਰੀ ਲੋ ਕਰ ਗਿਆ ਇਹ।
ਐਡੀਸਨ।
ਕੱਲ ਨੂੰ ਚਾਰਜ ਕਰਕੇ ਲਈ। ਉਹ ਬਾਬਾ ਸਾ ਸਾ ਅਗਰ ਸਵੇਰੇ ਕੀ ਖਾ ਕੇ ਆਉਣੇ ਹੁੰਦੇ ਘਰੋਂ ਤੂੰ?
ਮੈਂ ਮੈਂ ਬਾਈ ਮੁੱਠੀ ਛੋਲਿਆਂ ਦੀ ਘਰੋਂ ਖਾਣ ਲੱਗਾ ਤੁਰਦਾ, ਮਤਲਬ ਘਰੋਂ ਜੇ ਤੁਰਦਾ ਤਾਂ ਖਾਣਾ।
ਮੁੱਠੀ ਛੋਲਿਆਂ ਦੀ। ਤੂੰ ਲਵੀ?
ਤੇ ਪਾਣੀ ਦਾ ਗਲਾਸ।
ਚਾਹ ਆਪਾਂ ਵੀ ਬਾਈ ਬਾਟੀ ਚਾਹ ਦੀ ਪੀ ਕੇ ਸਿੱਧਾ ਐ ਮੂੰਹ ਜਿੰਮ ਕਣੀ ਚੱਕ ਲੈਨੇ ਆ।
ਇਸ ਤੋਂ ਬਾਅਦ
ਆਪਣੇ ਨੂੰ ਇਹ ਠੀਕ ਆ ਬਾਬਾ।
ਟੋਡੂ ਕਹਿੰਦੇ ਟੋਡੂ।
ਹੈਂ?
ਓਏ ਮੇਰਾ ਨਾਂ ਸਹੀ ਲਿਆ ਕਰੋ ਓਏ।
ਟੋਡੂ। ਹਾਂ ਲਵੀ।
ਹਾਂ।
ਇਸ ਤੋਂ ਬਾਅਦ ਕਹਿੰਦੇ ਲਵੀ ਬਾਈ, ਕਹਿੰਦੇ ਕੰਨਾਂ ਨਾਲ ਮੋਟਰਸਾਈਕਲ ਖਿੱਚ ਕੇ ਦਿਖਾਊ।
ਕੰਨੇ ਤੇ ਜੋੜੇ ਹੈਗੇ, ਕੰਨ ਵਧਾਉਣੇ ਹੈਗੇ।
ਹਾਂ,
ਕੰਨਾਂ ਨਾਲ ਮੋਟਰਸਾਈਕਲ ਖਿੱਚ। ਬਾਬਾ ਆਪਣੀ ਗੱਡੀ ਚੈੱਕ ਕਰ ਲਈ ਤੁਸੀਂ? ਫਾਰਚੂਨਰ ਉਹ ਸਾਈਡ ਤੇ ਖੜੀ ਹੈਗੀ।
ਹਾਂ ਹਾਂ, ਕਰ ਲਈ ਕਰ ਲਈ।
ਹੈਂ, ਬੜੀ ਭੈਣ ਚੋ ਕੀਮਤੀ ਹੈ।
ਰੇਸਰ।
ਹਾਂ ਹਾਂ, ਸਟਰੀਟ ਰੇਸਰ। ਪੰਜਵੀਂ ਚ ਮਿਲਿਆ ਸੀ ਬਾਬਾ ਇਹ ਮੈਨੂੰ ਪਾਸ ਹੋਣ ਤੇ।
ਸਹੀ ਹੈ। ਕਿੰਨੇ ਨੰਬਰ ਆਏ ਸੀ ਪੰਜਵੀਂ ਚ?
ਨੰਬਰ ਤਾਂ ਨਹੀਂ ਮੇਰੇ ਯਾਦ। ਮੈਂ ਬਲੈਤ ਗਿਆ ਹੋਇਆ ਸੀ। ਮੈਂ ਮੇਰੀ ਗੱਲ ਸੁਣ ਲਾ, ਕਿਰਪਾ ਕਰਦੇ ਥੋੜੀ ਜੀ ਮਾਇਆ ਦੀ। ਕਿਵੇਂ? ਮੈਂ ਫੋਨ 'ਚ ਪੈਸੇ ਪਾਉਣੇ ਆ, ਸੌ ਕੁ ਤਾਂ ਹੈਗਾ, ਸੌ ਰੁਪਿਆ ਦੇ ਦੇ।
ਕਰਦੇ ਕਿਰਪਾ ਮਾਂ ਬਣ ਕੇ।
ਦੋ ਸੌ ਲੈ ਕੇ ਤੜਕੇ ਮੈਂ ਕੀ ਬਿੱਟੂ ਕਿਹਦੇ ਨਾਲ ਕਰ ਕਿਹਦੀ ਕਿਰਪਾ ਕਰੀ ਹਾਂ?
ਸੌ ਦੀ ਕਿਰਪਾ ਕਰਦੇ ਬਸ।
ਕਿੰਨੇ ਲੈ ਜਾ ਤੂੰ ਉੱਥੇ ਸਰਦਾ ਨਹੀਂ ਕਿਉਂ ਬਣੀ ਆ ਉਹਦੇ ਨਾਲ?
ਤੂੰ ਸੌ ਰੁਪਿਆ ਦੇ ਦੇ ਫੋਨ 'ਚ ਬਸ, ਉਹ ਰੀਚਾਰਜ ਕਰਾਉਣਾ, ਮੋੜ ਦੂੰ ਤੇਰੇ ਮੈਂ। ਮੁੱਕੇ ਪਿਆ ਮਾਂ ਕੱਲ ਦੇ ਪੈਸੇ, ਬਿਜ਼ਨਸ ਖੜ ਜਾਂਦਾ, ਤੈਨੂੰ ਪਤਾ ਵੱਡੇ ਬਿਜ਼ਨਸ ਆ।
ਅੱਛਾ, ਉੱਥੇ ਸੌ ਸੌ ਲੈ ਲੈ ਝੋਲੇ ਚ।
ਹੈਂ, ਕਿਹੜੇ ਝੋਲੇ 'ਚ ਪਿਆ?
ਉੱਥੇ ਲਾਲ ਜੇ ਚ।
ਲਾਲ ਝੋਲੇ 'ਚ?
ਦੋ ਸੌ ਨਹੀਂ ਦੇ ਕੇ ਤੋਰੇ ਤੜਕੇ
ਲਾਲ ਝੋਲੇ 'ਚ। ਜਿਹਦੇ ਨਾਲ ਮਾਂ ਮੈਂ ਘਰੇ ਆਇਆ, ਮੈਨੂੰ ਲੱਗਦਾ ਤਿੰਨ ਹਜ਼ਾਰ ਰੁਪਇਆ ਲੈ ਗਿਆ ਹਨਾ। ਦੱਸੋ, ਤੂੰ ਤਾਂ ਕਹਿੰਦੀ ਹੋਏਂਗੀ ਕਿ ਇੱਧਰ ਆਇਆ ਐਵੇਂ ਉੱਥੇ ਹੀ ਰਹਿ ਪਿਆ ਕਰਦਾ, ਅੱਗੇ ਉੱਥੇ ਰਹਿੰਦੇ ਸੀ ਵਧੀਆ, ਕੋਈ ਨਹੀਂ ਸੀ ਮੰਗਦਾ। Hello sir.
ਆ ਲੋ ਬਾਈ।
ਅੱਜ ਗੱਡੀ ਚੇਂਜ ਕਰਤੀ ਜੀ। ਮਨੀ ਕਹਿੰਦੇ ਤਾੜੀਆਂ ਮਾਰ ਦੋ, ਸਕੂਟਰੀ ਲੈ ਕੇ ਆਇਆ।
ਚਲਾਊਗਾ ਵੀ ਇਹੀ।
ਹਾਂ, ਹੁਣ ਮੈਂ ਰੀਚਾਰਜ ਕਰਾਉਣਾ ਫੋਨ 'ਚ, ਉੱਥੇ ਦੁਕਾਨ ਤੇ ਲੈ ਚਲੋ ਕਿਸੇ ਤੇ।
ਭਾਜੀ ਸਟਾਰਟ ਜੀ। ਇੱਧਰ ਕੀ ਹੋਇਆ ਸੈਲਫ ਜੀ ਦੀ?
ਕਰ ਸਟਾਰਟ ਕਰ ਬਈ।
ਉਹ ਸੈਲਫ ਜੀ ਕਿੱਧਰ ਗਈ ਦੀ?
ਹੈਂ?
ਸੈਲਫ ਜੀ ਜੀ ਇੱਧਰ। ਉਹ ਹੋ ਗਈ, ਹੋ ਗਈ, ਸ਼ੁਕਰ ਆ।
ਸਕੂਟਰੀ ਬਣੀ ਤੇਰੀ ਐ, ਚਲਾਉਣੀ ਮੈਂ ਆਂਦਾ ਆ ਬਈ ਯਾਰ।
ਉਹ ਬਾਈ ਮੈਂ ਉਹ ਸੈਲਫ
ਓਏ ਸੈਲਫ, ਮੈਂ ਤਾਂ ਆਪ ਉਲਝ ਗਈ ਦੇਖ ਕੇ, ਮੈਂ ਸੈਲਫ ਕਿੱਧਰ ਗਈ।
ਸੈਲਫ ਦੂਜੀ ਹੁੰਦੀ ਨਾ ਬਿੱਟੂ।
ਹਾਂ ਹਾਂ, ਜਨਮਾਂ ਜਨਮਾਂ ਦੇ ਪਿਆਰ। ਸਵੇਰੇ ਜਿੰਮ ਵਗ ਜਿਓ, ਠੀਕ ਆ?
ਜਾਵਾਂਗੇ ਬਾਈ ਜ਼ਰੂਰ।
ਤੇ ਟੋਡੂ ਨੂੰ ਵੀ ਲੈ ਜਾਣਾ। ਚਲੋ ਸਰ, ਚਲੋ ਚਲੋ ਚਲੋ। ਅੱਜ ਮੂਡ ਸਾਡਾ ਹੋਰ ਪਾਸੇ ਬਣ ਗਿਆ ਬਾਈ ਮੇਰੇ ਨਾਲ ਭਾਲ ਦਾ। ਚੱਲ ਖਪੱਚੀ। ਕੰਮ ਤੋਂ ਹੋ ਗਏ ਜੀ ਵਿਹਲੇ ਤੇ ਅੱਜ ਘਰੇ ਜਾਣ ਨੂੰ ਜੀ ਨਹੀਂ ਕੀਤਾ। ਮੈਂ ਤੇ ਹਰਪਾਲ ਜਾਂਦੇ ਅੱਜ ਕਮਰੇ 'ਚ, ਕਿਉਂ ਕਮਰੇ 'ਚ ਹਜੇ ਆਪਣੇ ਦਿਨ ਪਏ ਆਗੇ, ਤੇਰਾਂ ਤਰੀਕ ਤੱਕ ਆ ਹਜੇ। ਤੇ ਹਰਪਾਲ ਨੂੰ ਮੈਂ ਡਿੱਕੀ ਜਾਨਾ। ਪਹਿਲਾਂ ਜਾਣਾ ਸੀ ਹਰਪਾਲ ਕੇ ਪਿੰਡ, ਫੇਰ ਆਵਾਂਗੇ ਇੱਥੇ ਕਮਰੇ 'ਚ। ਤੇ ਗਰਮੀ ਗਰਮੀ ਤੁਹਾਨੂੰ ਬਈ ਪਤਾ ਹੀ ਆ, ਗਰਮੀ ਹੋਰ ਵੱਧ ਗਈ ਤੇ ਕਮਰੇ 'ਚ ਗਰਮੀ ਦੇਖਦੇ ਆ ਜਾ ਕੇ ਅੱਜ ਕਿੰਨੀ ਕੁ ਹੈ।
ਇਹਨੂੰ ਮੋਰ ਦਵਾਉਣਾ ਸੀਗਾ ਯਾਰ। ਹੈ
ਪਚਾਸੀ ਹਜ਼ਾਰ ਮੰਗਦੇ ਆ।
ਪਚਾਸੀ ਹਜ਼ਾਰ ਮੋਰ ਦਾ ਮੰਗਦੇ ਬਈ।
ਪਚਾਸੀ ਹਜ਼ਾਰ।
ਹਾਂ,
ਤੜਕੇ ਆਪਦੀ ਆਪ ਛੱਤ ਤੇ ਚੜੂਗਾ ਬਈ।
ਕਾਹਦੇ ਤੇ ਚੜੂ ਬਾਈ?
ਛੱਤ ਤੇ।
ਆਪਦੇ ਆਪ ਚੜੂਗਾ? ਕਿਵੇਂ ਹਰਪਾਲ ਫਿਰ, ਠੀਕ ਆ? ਵਧੀਆ।
ਤੂੰ ਬਾਈ ਦੀ ਕਲਿੱਪ ਲੈ ਪਹਿਲਾਂ।
ਆ ਜਾ ਬਾਈ, ਉਰਾਂ ਤੂੰ ਮਾੜਾ ਜਿਹਾ।
ਬਾਈ ਤੂੰ ਉਰੇ ਆ ਪਹਿਲਾਂ।
ਉਰਾਂ ਤਾਂ ਮਾੜਾ ਜਿਹਾ।
ਉਰੇ ਤਾਂ
ਨਾ- ਨਾਲੇ ਫੋਨ ਨੰਬਰ ਦੱਸ ਕੇ, ਕਈ ਵਾਰ ਕਿਸੇ ਨੇ ਹੋਰ ਲੈਣਾ ਹੁੰਦਾ ਹੈਗਾ।
ਨਹੀਂ ਨਾ ਜਾ ਉਰੇ।
ਕਿਸੇ ਵਿਹਲੇ ਟਾਈਮ ਬਣਾਉਂ ਵੀਡੀਓ ਮੈਂ।
ਹੂੰ
ਨਹੀਂ ਨਾ ਨਾ, ਉਹ ਬਾਈ ਨੇ ਮੋਰ ਲੈਣਾ ਸੀਗਾ ਬਿੱਟੂ ਨੇ।
ਗੱਲ ਲੈਣਾ ਤਾਂ ਹੈਗਾ ਮੋਰ ਹੈਗਾ ਪਚਾਸੀ ਹਜ਼ਾਰ ਦਾ।
ਠੀਕ, ਪਚਾਸੀ ਹਜ਼ਾਰ ਦਾ।
ਪਚਾਸੀ ਹਜ਼ਾਰ ਦਾ।
ਮੁੱਲ ਪਚਾਸੀ ਹਜ਼ਾਰ ਆ। ਤੁਹਾਨੂੰ ਕਹਿ ਕਹਾ ਕੇ ਬੰਦੇ ਆਪਦੇ ਆ ਪਝੱਤਰ ਪਝੱਤਰ ਦਾ ਵਾਲੇ ਨੂੰ ਕੋਠੇ ਤੇ ਆਪਦੀ ਆਪ ਚੜੂ, ਤੁਹਾਨੂੰ ਕਿਸੇ ਟੱਬਰ ਨੂੰ ਉੱਠਣ ਦੀ ਲੋੜ ਨਹੀਂ, ਪੌੜੀ ਲਾਉਣ ਦੀ ਲੋੜ ਨਹੀਂ, ਕੋਈ ਪਾਣੀ ਧਰਨ ਦੀ ਲੋੜ ਨਹੀਂ, ਆਪੇ ਗੁਆਂਢੀਆਂ ਦੇ ਘਰੇ ਪੀ ਕੇ ਆਊਗਾ।
ਡਾਲਾਂ ਫਿਰ ਚੱਲ ਸਵੇਰੇ ਚੱਲਦੇ ਆ ਦਲਾਲੀ ਕਰਨ ਆਪਾਂ।
ਪਝੱਤਰ ਹਜ਼ਾਰ ਦਾ ਮੋਰ ਦਾ ਸੌਦਾ ਵੱਜ ਗਿਆ ਹਰਪਾਲ। ਹਰਪਾਲ ਨੇ ਆਪਦੇ ਹਥਿਆਰ ਚੱਕ ਲਏ ਬਾਈ। ਦਸ ਵਜੇ ਪਏ ਆ, ਪਿੰਡ ਸੇਮੇ ਆ ਅਸੀਂ। ਚੱਲ ਚੱਲ ਗਏ ਹਰਪਾਲ। ਅੱਜ ਬੜੀ ਹਰਪਾਲ ਖੁਸ਼ੀ ਹੋਈ ਆ ਬੜੇ ਦਿਨਾਂ ਬਾਅਦ ਇਸ ਵੇਲੇ ਆਂਟੀ ਜੀ ਦੀ ਦੁਕਾਨ ਤੇ ਰਾਸ਼ਨ ਕੁਛ ਨਾ ਕੁਛ ਲੈਣ। ਮੇਰਾ ਤਾਂ ਚਿੱਤ ਹੀ ਨਹੀਂ ਲੱਗਿਆ ਦੁਕਾਨ ਤੇ ਰਾਸ਼ਨ ਲੈਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਂਟੀ ਵੀ ਹਿੰਦੀ 'ਚ ਬੈਠੇ।
ਅੱਜ ਬੜੇ ਦਿਨਾਂ ਬਾਅਦ ਬਾਈ ਫੇਰ ਅਸੀਂ ਗਰਮੀ ਨਾਲ ਜੰਗ ਕੱਟਣ ਲੱਗੇ ਮੈਂ ਤੇ ਹਰਪਾਲ। ਆਏ ਹਰਪਾਲ ਜੀ, ਆ ਲਓ।
ਅੱਜ ਬੜੇ ਦਿਨਾਂ ਬਾਅਦ ਸਾਡੀ ਆ ਗਈ ਕਿਵੇਂ ਯਾਰ।
ਪੀਜੀ ਤਾਂ ਸੁੰਨ ਸਰਾਂ ਪਈ ਜਾਵੇ ਆਪਣੇ ਬਿਨਾਂ ਹਨਾ। ਆਪਾਂ ਹੀ ਪਾਉਂਦੇ ਸੀ ਪੱਧ ਰੌਲਾ ਇੱਥੇ।
ਓਏ ਅੱਜ ਬੜੇ ਦਿਨਾਂ ਬਾਅਦ ਸਾਡੀ ਆ ਗਈ ਕਿਵੇਂ।
ਐ ਨਹੀਂ ਲੱਗਦਾ ਇੱਟਾਂ ਮਾਰੀਆਂ ਉਹਨਾਂ ਕਿਸੇ ਨੇ।
ਇੱਟਾਂ ਨਹੀਂ ਬਾਬਾ, ਇਹਦਾ ਰੇਤਾ ਚੜਿਆ ਪਿਆ ਗਾ। ਇੱਟਾਂ ਤੋਂ ਦਿਲ ਸੁਖਰਾਜ ਹੀ ਮਾਰ ਕੇ ਗਿਆ ਸੀਗਾ।
ਚੱਲ।
ਅੱਜ ਬੜੇ ਦਿਨਾਂ ਬਾਅਦ ਆ।
ਓ ਹੋ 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 ਹੋ। ਆ ਹਰਪਾਲ ਓਏ, ਮਿੱਟ ਖਾਨਾ ਉਹ ਛੋਟੀ ਭੈਣ ਨੂੰ ਜਿਵੇਂ ਰੇਗਿਸਤਾਨ ਚ ਆ ਮੇਰਾ ਚਸ਼ਮਾ।
ਇੱਕ ਮਿੰਟ, ਉਹ ਤੇਰੀ ਭੈਣ ਨੂੰ
ਆਏ ਹਾਏ ਹਾਏ, ਕਿਆ ਰੰਗ ਭਾਗ ਆ।
ਜ਼ਿੰਦਗੀ ਦਾ
ਦੇਖਿਆ ਬਾਬਾ, ਐਂ ਯਾਰ ਘਰ ਬਰਾਨ ਹੋ ਜਾਂਦੇ ਹਨਾ ਜਦੋਂ ਕੋਈ ਰਹਿੰਦਾ ਨਹੀਂ ਨਾ।
ਉਹ ਤਾਂ ਯਾਰ ਉਹ ਦੇਖੀ ਯਾਰ, ਉਹ ਪਿਆ ਦੇਖੀ ਯਾਰ।
ਹੈਂ, ਇੰਨੀ ਮਿੱਟ ਇਹ ਖਾਨਾ ਕਿੱਥੋਂ ਗਿਆ?
ਬਾਬਾ ਕੱਲ ਹਨੇਰੀ ਚੱਲੀ ਸੀਗੀ,
ਉਹ ਮੇਰੇ ਟਾਇਰ ਪਏ ਆ, ਇੱਕ ਟਾਇਰ ਉਹ ਪਏ ਆ ਇੱਥੇ ਸੀਗੇ, ਤਿੰਨ ਚਾਰ ਆਪਣੇ ਬੂਟ ਪਏ ਸੀ ਇੱਥੇ ਆਪਣੇ।
ਇੱਕ ਸਾਡੇ ਦਾ ਪਾ ਕੇ ਲੈ ਗਿਆ ਸੀਗਾ,
ਕੌਣ? ਇੱਕ ਹਾਈ ਨੈਕ ਜੇ ਸੀਗੇ ਉਹ ਤੁਹਾਡੇ ਵਾਲਾ ਲੈ ਗਿਆ।
ਉਹ ਸਾਡੇ ਦਾ ਪਾ ਕੇ ਲੈ ਗਿਆ ਸੀ।
ਰਸੋਈ ਦਾ ਹਾਲ ਤਾਂ ਦੇਖ ਲਗੇ। ਗੈਸ ਤਾਂ ਹੈਗਾ, ਚੱਲ ਭਾਂਡਾ ਠੀਕ ਕਰਾ ਕੇ।
ਰੈਗੂਲੇਟਰ ਉਹ ਕਰਨ ਵਾਲਾ ਗਾ, ਰੈਗੂਲੇਟਰ ਉਹ ਕਰਨ ਵਾਲਾ ਮੰਗ ਕੇ ਲਿਆਉਣਾ ਸਰ ਤੋਂ।
ਹੂੰ ਰੈਗੂਲੇਟਰ ਸਰ ਲੈ ਗਏ। ਨਹੀਂ, ਰੈਗੂਲੇਟਰ ਕੀ ਕਰਨਾ ਆਪਾਂ?
ਓਏ ਆਟਾ ਪਿਆ ਵਾ ਭੈਣ ਦੀ ਲੱਗ ਰੋਟੀ ਬਣਾਉਂਗਾ ਮੈਂ।
ਨਹੀਂ ਨਹੀਂ, ਛੱਡ ਪਰਾਂ।
ਨਾ ਨਾ ਛੱਡ ਕੀ ਭਰੇ
ਇਹ ਆ ਬਾਈ ਸਾਡੀ ਪੀਜੀ। ਹਰਪਾਲ ਨੇਰੀ ਆ ਗਈ ਓਏ।
ਬੰਨੇ ਦੀ ਚੱਲੀ ਜਾਂਦੀ।
ਹੈਂ, ਲਾਈਟ ਤਾਂ ਉੱਡ ਗਈ, ਗੱਲ ਕਰ ਨੇਰੀ ਆ ਗਈ, ਪੰਗਾ ਹੀ ਹੋ ਗਿਆ, ਆਪਾਂ ਰਹਿ ਤਾਂ ਪਏ ਅੱਜ। ਨੇਰੀ ਚੱਲ ਫੇਰ ਹਰਪਾਲ ਓਏ, ਪਹਿਲਾਂ ਹੀ ਬਾਹਲਾ ਮਿੱਟ ਖਾਨਾਗਾ।
ਪਰ ਮੈਂ ਬਾਹਰ ਚੱਲਦੇ ਆ,
ਬਾਹਰ ਕਿੱਧਰ ਮਿੱਟੀ ਵਾਲੀ ਆ ਬਾਹਰ?
ਦੇਖ ਕੇ ਲਾਉਣੇ ਬਾਹਰ।
ਨਹੀਂ ਨਹੀਂ, ਬਾਹਰ ਮਿੱਟੀ ਵਾਲੀ ਆ ਹਰਪਾਲ, ਉਹ ਮਿੱਟੀ ਵਾਲੀ ਆ ਭਰਾਵਾ।
ਹੈ ਨਹੀਂ ਮਿੱਟੀ ਕੋਈ
ਨਹੀਂ ਨਹੀਂ, ਬਹੁਤ ਆ ਜਾ।
ਆਇਆ।
ਆ ਜਾ ਉਤਰਿਆ। ਬਾਰਾਂ ਵੱਜ ਗਏ ਬਾਈ ਤੇ ਨੇਰ ਖਾਤਾ ਪੂਰਾ ਚੱਲੀ ਜਾਂਦਾ, ਮਿੱਟੀ ਪੂਰੀ। ਮੱਲਾ ਰੋਟੀਆਂ ਤਾਂ ਕਿਹੜੀਆਂ, ਸਾਨੂੰ ਰੋਟੀਆਂ ਕਿਸੇ ਪਾਸੇ ਨਹੀਂ ਮਿਲੀਆਂ। ਬਸ ਸਾਨੂੰ ਆਹ ਇੱਕ ਢਾਬਾ ਖੁੱਲਾ ਮਿਲਿਆ, ਖਾਨਾ ਖਜ਼ਾਨਾ। ਖਾਨਾ ਖਜ਼ਾਨਾ ਹੀ ਹਰਪਾਲ, ਇਹ ਤੋਂ ਪਤਾ ਕਰਦੇ ਆ ਜੇ ਕੁਝ ਮਿਲ ਗਿਆ ਤਾਂ, ਨਹੀਂ ਆਈ ਸੋਣਾ ਪਊ। ਰੌਣਕ ਤਾਂ ਹੋ ਗਿਆ ਬੰਦ। ਚੱਲ ਹਰਪਾਲ, ਇੱਕ ਹਨੇਰੀ ਬਾਹਲੀ ਚੱਲੀ ਜਾਂਦੀ ਆ, ਲੱਗਦਾ ਮਿੱਟੀ ਹੀ ਖਾਵਾਂਗੇ, ਰੋਟੀ ਤਾਂ ਕਿਹੜੀ ਖਾਵਾਂਗੇ ਅੱਜ। ਮਾਰਨਾ ਬਾਈ ਨੂੰ ਬੋਲ ਮਾੜਾ ਜਿਹਾ। ਚੱਕ ਉਸਤਾਦ, ਖਾ ਰੋਟੀ। ਰੋਟੀਆਂ ਬਾਈ ਅਸੀਂ ਇੱਥੇ ਹੀ ਖਾ ਲਈਆਂ ਕਿਉਂਕਿ ਹਨੇਰੀ ਬਹੁਤ ਚੱਲੀ ਜਾਂਦੀ ਹੈ। ਜੇ ਕਮਰੇ 'ਚ ਲੈ ਕੇ ਜਾਂਦੇ ਤਾਂ ਕਿਹੜਾ ਮਿੱਟੀ ਖਾਂਦੇ, ਫਿਰ ਤਾਂ ਰੋਟੀਆਂ ਕਿਹੜੀਆਂ ਖਾਣੀਆਂ ਸੀ। ਟਾਈਮ ਹੋ ਗਏ ਬਾਈ ਸਾਢੇ ਬਾਰਾਂ, ਹੁਣ ਨੂੰ ਘਰੇ ਜਾਂਦੇ ਤਾਂ ਟਾਈਮ ਨਾਲ ਕਦੋਂ ਦੇ ਸੌਂ ਜਾਂਦੇ। ਚੱਲ ਹਰਪਾਲ ਚੱਲ ਗਏ, ਮਿੱਟ ਖਾਨਾ ਬਹੁਤ ਹੈਗਾ। ਵੀਹ ਦਿਨਾਂ ਬਾਅਦ ਬਾਈ ਅੱਜ ਅਸੀਂ ਕਮਰੇ 'ਚ ਆਏ ਆ। ਕਮਰੇ 'ਚ ਤਾਂ ਕਾਹਦਾ, ਆਹ ਦੇਖ ਲਓ ਬਾਹਰ ਬੈਠੇ ਆਂਗੇ। ਇੱਥੇ ਲਾਈਟ ਦਾ ਆਹੀ ਕੰਜਰਖਾਨਾ ਗਾ, ਲਾਈਟ ਨਹੀਂ ਇੱਥੇ ਆਉਂਦੀ, ਮਾੜੀ ਹਵਾ ਚੱਲ ਪਏ ਕੱਲੀ ਮਿੱਟੀ ਉੱਡੀ ਤੁਰੀ ਜਾਂਦੀ ਆ, ਹੋਰ ਕੁਛ ਨਹੀਂ ਗਾ ਇੱਥੇ। ਤੇ ਆਹ ਸਾਡੇ ਸਰ ਖੜੇ ਆਗੇ, ਇਹ ਵੀ ਨਹੀਂ ਸੁੱਤੇ ਹਜੇ।
कहाँ सोए? लाइट नहीं है, कुछ नहीं है, आंधी हवा चल रही है, कहाँ से सो जाएंगे?
ਜ਼ਿੰਦਗੀ ਝੰਡ ਹੋ ਗਈ ਜੀ, ਝੰਡ ਝੰਡ ਹੋ ਗਈ।
झंडी है।
ਹਰਪਾਲ ਗੱਦਾ ਚੱਕ ਲੈ ਗਿਆ ਆਪਾਂ ਟਾਈਮ ਨਾਲ ਇੱਥੇ, ਤੇ ਆਪਾਂ ਨੂੰ ਰਾਤ ਇੱਥੇ ਹੀ ਕੱਟਣੀ ਪਊਗੀ ਅੱਜ।
हाँ सही बात है।
ਹਾਂਜੀ,
अब ये गद्दा है, देख ये ले, ये लो
सर जी इधर बिछाओ जी, उधर वो मतलब कि जंगल है ना,
बस। हाँ
ਇਧਰ ਆਉਣਾ ਨਹੀਂਗਾ, ਕੀ ਆ ਜਾਊਗਾ
नहीं इधर आएगी,
ਸਨ।
हवा नहीं आएगी सर।
आए अरे इधर सब आर पार आते हैं बंदे।
ਆਪ ਜਹਾਂ ਪਰ ਲੇਟੋ ਜੀ, ਮਸਤ
देखो इधर भी आ रही है ना,
यहाँ पे बैठते हैं आ जाइए।
पता नहीं यार।
ਬੈਠੋ ਜੀ, ਆਓ
बैठो आप बैठो।
ਆ ਜਾਓ ਜੀ, ਆ ਜਾਓ ਜੀ। ਤਾਂ ਹੋ ਗਏ ਬਾਈ ਟੇਢੇ, ਗੱਦਾ ਸਾਨੂੰ ਇੱਕ ਮਿਲ ਗਿਆ ਸਾਡੇ ਸਰ ਦੇ ਕਮਰੇ 'ਚ, ਨਹੀਂ ਉਧਰੋਂ ਵੀ ਚੱਕ ਲਿਆਉਂਦੇ। ਤੇ ਕੇਰਾਂ ਤਾਂ ਹੋ ਗਏ ਟੇਢੇ, ਦੇਖਦੇ ਆ ਕੋਈ ਲਾਈਟ ਲੂਟ ਆਊਗੀ ਤੇ ਨਹੀਂ ਤਾਂ ਅਸੀਂ ਪਏ ਆ ਆਰਾਮ ਨਾਲ। ਕਿਉਂ ਹਰਪਾਲ?
ਪਈ ਆ ਬਸ, ਸੌ ਜਾ ਬਸ, ਹੁਣ ਤਾਂ ਠੰਡੀ ਹਵਾ ਚੱਲੀ ਜਾਂਦੀ ਹੈ, ਸੌ ਜਾ
ਹੈਂ, ਹਵਾ ਵਧੀਆ ਚੱਲੀ ਜਾਂਦੀ ਹੈ, ਮਿੱਟੀ ਮੁੱਟੀ ਚੱਲ ਪਊਗੀ, ਦੇਖੀ ਜਾਊਗੀ।
ਮਿੱਟੀ ਜੀ।
ਗੱਦਾ ਇੱਕ ਹੋਰ ਲੈ ਜੀਏ ਬਾਈ ਬਾਹਰ, ਅੱਜ ਤਾਂ ਬਾਹਰ ਹੀ ਸੌਣਾ ਪਊਗਾ। ਇੱਥੇ ਤਾਂ ਜਿੰਨੇ ਵਾਰੀ ਰਹੇ ਆ ਮੈਨੂੰ ਲੱਗਦਾ ਸਾਨੂੰ ਨਾ ਆਈ ਰਾਤਾਂ ਕੱਟਣੀਆਂ ਪਈਆਂ। ਤੇ ਸਾਡੇ ਸਰ ਵੀ ਅੱਜ ਨਾਲ ਹੀ ਆ ਸਾਡੇ ਬਾਹਰ।
अरे बिट्टू क्या कर रहा? चप्पल दबा दी सारी।
चप्पल अच्छा है जी, कोई उठा के नहीं लेके जाएगा रात को। ठीक है जी,
तेरा भला हो।
यहाँ पर लेट जाओ जी आप, इधर सो जाओ जी तुम।
हैं?
यहाँ पर,
हाँ।
वहां पर लेट जाओ। ਚੱਲ ਖੜਾ ਤਾਂ ਹਾਏ ਮੱਛੀ ਵਾਂਗੂ ਪਿਆਂਗਾ। ਉਹ ਕਰ ਦਿਆਂਗਾ, ਕਰ ਦਿਆਂ ਕਰਦਾ। ਆ ਜਾ ਆ ਜਾ ਕੋਈ ਆ ਜਾ। ਆਈ ਕੱਟਣੀਆਂ ਪੈਂਦੀਆਂ ਰਾਤਾਂ। ਚੱਕ ਆ ਇੱਥੇ ਆ ਕੇ ਉਹ ਜੰਗਲੇ ਵੇ ਦੀ ਹਵਾ ਕ੍ਰਾਸ ਹੋਊਗੀ ਨਾ ਹਰਪਾਲ। ਆ ਇੱਥੇ ਆ ਕੰਧ ਦੀ ਓਟ 'ਚ ਨਾ ਹਵਾ ਨਹੀਂ ਲੱਗਣੀ ਸੀ ਆਪਾਂ ਨੂੰ, ਇੱਥੇ ਵਧੀਆ ਹਵਾ ਲੱਗੂਗੀ ਆ ਜੰਗਲਿਆਂ ਵੇ ਦੀ, ਹਨਾ?
ਸੌ ਜਾ, ਸੌ ਜਾ ਹੁਣ।
ਹਾਂ ਵੇ ਹੈਗੀ ਆ ਨਾ ਜੰਡ ਜ਼ਿੰਦਗੀ।
ਜ਼ਿੰਦਗੀ।
ਹਾਂ ਸਾਡੀ ਲਾਈਟ ਆ ਗਈ ਜੀ, ਲਾਈਟ।
ओ कोई नहीं, लाइट क्या करना अभी अपने लिए तो लाइट आए
ਇੱਥੇ ਸਹੀ ਹੈ ਯਾਰ, ਇੱਥੇ ਸਹੀ ਹੈ।
ਸਹੀ ਹੈ ਇੱਥੇ,
बड़ा। हाँ इतने मस्त।
ਜਿਵੇਂ ਅਸੀਂ ਪਏ ਤੇ ਹੁਣ ਲਾਈਟ ਆ ਗਈ ਬਈ। ਪਰ ਸਾਨੂੰ ਤਾਂ ਕੋਈ ਫਾਇਦਾ ਨਹੀਂ ਲਾਈਟ ਆਈ ਦਾ, ਕਿਉਂਕਿ ਅੰਦਰ ਤਾਂ ਬਹੁਤ ਗਰਮੀ ਹੈਗੀ। ਤੁਸੀਂ ਅੰਦਰ ਵਗ ਜਾਓ ਜੀ, ਤੁਹਾਡੇ ਕੋਲ ਏਸੀ ਆ, ਅਸੀਂ ਤਾਂ ਇੱਥੇ ਹੀ ਕੱਟ ਲਾਂਗੇ ਰਾਤ।
नहीं नहीं है, आप जहाँ सोओगे मैं भी वहीं सो जाऊंगा।